ਇਨਸਾਨ ਦਾ ਤੁਸੀਂ ਨਾਮ ਲਿੱਤਾ ਹਨਾ, ਜਦ ਯਾਰ ਦੁਨੀਆ ਖੇਹ ਖਾ ਸਕਦੀ ਆ ਤੇ ਜੇ ਚਾਰ ਖੇਹ ਆਪਾਂ ਖਾ ਲਏ ਤੇ ਮਿਰਚ ਕਿਉਂ ਲੜਦੀ ਪਈ ਲੋਕਾਂ ਨੂੰ? ਉਹਦੇ ਮਾਸੀਆਂ ਮੂਸੀਆਂ ਦੇ ਮੁੰਡੇ ਨਹੀਂ ਸਾਡਾ ਪੁੱਟ ਪਾਇਆ, ਤੂੰ ਸਾਡਾ ਘੰਟਾ ਪੁੱਟ ਲੇਗਾ।
ਅੱਜ ਤੋਂ ਤਕਰੀਬਨ 10 ਕੁ ਮਹੀਨੇ ਪਹਿਲਾਂ mayank Sharma ਤੇ himani ਦਾ ਬ੍ਰੇਕਅਪ ਹੋਇਆ ਸੀ। ਬ੍ਰੇਕਅਪ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਨੂੰ ਬਹੁਤ ਸਾਰੇ ਰਿਪਲਾਈ ਕੀਤੇ। ਸੋ ਜਿਹਦੇ ਚੱਲਦਿਆਂ ਹੁਣ mayank Sharma ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਤੇ ਸਨੈਪਚੈਟ ਦੇ ਉੱਪਰ ਕੁਝ ਕੁ ਸਟੋਰੀਆਂ ਸਾਂਝੀਆਂ ਕਰਦਾ ਰਹਿੰਦਾ ਇੱਕ ਕੁੜੀ ਦੇ ਨਾਲ। ਉਸ ਕੁੜੀ ਦਾ ਉਸਨੇ ਹਜੇ ਤੱਕ ਫੇਸ ਤਾਂ ਨਹੀਂ ਰਿਵੀਲ ਕੀਤਾ, ਪਰ ਲੋਕ ਉਸ ਨੂੰ ਕਮੈਂਟ ਕਰਦੇ ਪਏ ਨੇ ਕਿ ਇਹ ਤੇਰੀ ਗਰਲਫ੍ਰੈਂਡ ਆ ਗਈ, ਜਿਹਦੀ ਫੋਟੋ ਵੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋਗੇ। ਤੇ ਇਹਨਾਂ ਸਭ ਤੋਂ ਬਾਅਦ mayank Sharma ਨੂੰ ਕਿਸੇ ਨੇ ਸਨੈਪਚੈਟ ਤੇ ਕਿਹਾ ਕਿ ਜਿਵੇਂ ਤੂੰ ਕੁੜੀ ਦੇ ਨਾਲ ਸਟੋਰੀਆਂ ਪਾਉਂਦਾ ਪਿਆਗਾ, ਜੇਕਰ ਉਸਨੇ ਸਟੋਰੀ ਪਾਤੀ, ਮਤਲਬ ਕਿ himani ਨੇ ਸਟੋਰੀ ਪਾਤੀ, ਤਾਂ ਤੇਰੀ ਡੈਸ਼ ਪਾਟ ਜਾਊਗੀ। ਤਾਂ ਇਸ ਸਭ ਦਾ ਰਿਪਲਾਈ ਕਰਦਾ ਅੱਗੇ mayank Sharma ਕੀ ਬੋਲਿਆ, ਤੁਸੀਂ ਉਹ ਵੀ ਅੱਗੇ ਕਲਿੱਪ ਤੇ ਜ਼ਰੂਰ ਦੇਖਿਓ। ਬਾਕੀ mayank Sharma ਨੇ ਤਾਂ ਇਹੀ ਕਿਹਾ ਕਿ ਮੇਰੀ ਲਾਈਫ ਆ, ਮੈਂ ਜੋ ਮਰਜ਼ੀ ਕਰਾਂ, ਮੇਰੀ ਲਾਈਫ ਦੇ ਵਿੱਚ ਕੋਈ ਵੀ ਬੰਦਾ ਆ ਕੇ ਇੰਟਰਫੇਅਰ ਨਾ ਕਰੇ, ਬਾਕੀ ਜਿਹਨੇ ਜੋ ਕਰਨਾ ਉਹ ਕਰ ਲਵੇ। ਤੇ ਨਾਲ ਦੀ ਨਾਲ ਇੱਥੇ himani ਦੇ ਭਰਾਵਾਂ ਬਾਰੇ ਵੀ ਕੁਝ ਬੋਲਿਆ ਹੈਗਾ mayank Sharma, ਤੁਸੀਂ ਉਹ ਵੀ ਅੱਗੇ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ। ਬਾਕੀ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਓਏ ਹੋਏ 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 ਹੋਏ, ਮੈਨੂੰ ਮੇਰੀ ਜਾਨ ਲੱਗਦਾ ਤੂੰ ਤਾਂ ਪੱਕਾ ਕੋਈ ਉਹਦਾ ਕੋਈ ਹਮਦਰਦ ਹੈਗਾ ਵਾ, ਜਾਂ ਤੈਨੂੰ ਉਹ ਕਹਿ ਕਹਿ ਕੇ ਮੈਸੇਜ ਕਰਾਂਦੀ, ਇਹਨੂੰ ਮੈਸੇਜ ਕਰੋ, ਇਹਨੂੰ ਮੈਸੇਜ ਕਰੋ। ਮੇਰਾ ਵੀਰ ਸੋਸ਼ਲ ਮੀਡੀਆ ਤੱਕ ਹੀ ਰਹੋ, ਠੀਕ ਹੈ, ਗੱਲ ਹੀ ਮੁੱਕੀ। ਜਿਹਨੇ ਸਟੋਰੀ ਜਿਹੜੀ ਪਾਣੀ ਪਾ ਦੋ, ਅਸੀਂ ਤੇ ਪਾਣੀ ਆ, ਠੀਕ ਹੈ। ਉਹਦੇ ਮਾਸੀਆਂ ਮੂਸੀਆਂ ਦੇ ਮੁੰਡੇ ਨਹੀਂ ਸਾਡਾ ਪੁੱਟ ਪਾਇਆ, ਤੂੰ ਸਾਡਾ ਘੰਟਾ ਪੁੱਟ ਲੇਗਾ।